ਸਾਡੀ ਭੈਣ ਦਾ ਅਸਤੀਫਾ ਆਣਾ ਜਿਹੜਾ, ਇਹ ਰਾਜਨੀਤਿਕ ਖਿੱਤੇ ਦੇ ਅੰਦਰ ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ, ਕਿਉਂਕਿ ਐਮਐਲਏ ਬਣਨਾ ਕੋਈ ਛੋਟੀ ਗੱਲ ਨਹੀਂ ਹੁੰਦੀ, ਬਹੁਤ ਸਮਾਂ ਲੱਗਦਾ ਹੈ ਲੀਡਰ ਬਣਨ ਦੇ ਲਈ। ਜੇ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ, ਅਗਰ ਕੋਈ ਸਿਸਟਮ ਦੇ ਅੰਦਰ ਕਿਤੇ ਖੜੋਤ ਹੈ ਤਾਂ ਸਾਨੂੰ ਉਹਦੇ ਨਾਲ ਲੜਾਈ ਲੜਨੀ ਚਾਹੀਦੀ ਹੈ। ਪਰ ਉਹਨਾਂ ਨੇ ਜਿਹੜਾ ਇੱਕ ਭਰੇ ਮਨ ਦੇ ਨਾਲ ਰਾਜਨੀਤੀ ਨੂੰ ਛੱਡ ਦਿੱਤਾ, ਮੈਂ ਮੈਂ ਸਮਝਦਾ ਕਿ ਇਹ ਠੀਕ ਨਹੀਂ ਹੈ। ਮੈਂ ਭੈਣ ਅਨਮੋਲ ਗਗਨ ਮਾਨ ਜੀ, ਅਸੀਂ ਇਕੱਠਿਆਂ ਕੰਮ ਕੀਤਾ ਵਿਧਾਨ ਸਭਾ 'ਚ, ਸਾਡੇ ਸਾਥੀ ਨੇ, ਰਾਜਨੀਤਿਕ ਖੇਤਰ ਦੇ ਅੰਦਰ ਛੱਡ ਕੇ ਜਾਣਾ ਇਹ ਠੀਕ ਨਹੀਂ ਹੈ। ਠੀਕ ਹੈ, ਤੁਹਾਡੀਆਂ ਕੋਈ ਮਜਬੂਰੀਆਂ ਹੋ ਸਕਦੀਆਂ, ਪਰ ਇਹ ਮਜਬੂਰੀਆਂ ਪੋਲੀਟੀਕਲ ਨੇ, ਇਹ ਰਾਜਨੀਤਿਕ ਮਜਬੂਰੀਆਂ ਨੇ, ਕਿਉਂਕਿ ਵੱਡੇ ਵੱਡੇ ਲੀਡਰਾਂ ਨੂੰ, ਵੱਡੇ ਵੱਡੇ ਸਰਮਾਏਦਾਰਾਂ ਨੂੰ ਪਾਰਟੀ 'ਚ ਜੁਆਇਨ ਕਰਾਇਆ ਜਾ ਰਿਹਾ। ਫਿਰ ਵਿਅਕਤੀ ਸੋਚਦਾ, ਯਾਰ ਮੇਰਾ ਕਿਤੇ ਨਾ ਕਿਤੇ ਦਮ ਘੁੱਟ ਰਿਹਾ। ਠੀਕ ਹੈ ਕਿ ਜਿਹਨੇ ਹੋਰ ਆਉਣਾ ਉਹ ਆਵੇ, ਲੇਕਿਨ ਮੈਂ ਇਹ ਕਹਿਣਾ ਚਾਹਨਾ ਕਿ ਸਵਾਲ ਜ਼ਰੂਰ ਨੇ। ਮੈਂ ਸਮਝਦਾ ਕਿ ਜਿਹੜੇ ਬਹੁਤ ਸਾਰੇ ਆਗੂਆਂ ਨੂੰ ਜੁਆਇਨ ਕਰਵਾਇਆ ਜਾ ਰਿਹਾ ਹੈ, ਇਹ ਕਿਤੇ ਨਾ ਕਿਤੇ, ਮੈਂ ਇਹਨੂੰ ਕੋਈ ਇਹਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਜੁਆਇਨ ਹੋ ਰਹੇ ਨੇ। ਕਿਤੇ ਨਾ ਕਿਤੇ ਜਿਹੜਾ ਵਿਅਕਤੀ ਜਿਹੜਾ ਫਿਰ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦਾ, ਜਿਹੜਾ ਉਹਨਾਂ ਨੇ ਕਦਮ ਲਿਆ। ਮੈਂ ਭੈਣ ਅਨਮੋਲ ਗਗਨ ਨੂੰ ਦੁਬਾਰਾ ਬੇਨਤੀ ਕਰਾਂਗਾ ਕਿ ਐਮਐਲਏ ਰਹਿਣਾ ਨਾ ਰਹਿਣਾ, ਅਸਤੀਫਾ ਦੇਣਾ ਨਾ ਰਹਿਣਾ, ਮਨਜ਼ੂਰ ਕਰਨਾ, ਇਹ ਪਾਰਟੀ ਦਾ ਇੱਕ ਖਿੱਤਾ ਹੈ, ਇਹ ਸਪੀਕਰ ਸਾਹਿਬ ਦਾ ਪ੍ਰੈਰੋਗੇਟਿਵ ਅਧਿਕਾਰ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹੈ, ਲੇਕਿਨ ਤੁਸੀਂ ਰਾਜਨੀਤੀ ਤੋਂ ਦੂਰ ਨਾ ਹੋਵੋ, ਲੋਕਾਂ ਦੀ ਜ਼ਰੂਰ ਸੇਵਾ ਕਰੋ।